ਕਾਰਜੀ ਜਿਹੜੀ ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਹੈ ਉਹਦੇ ਅੰਦਰਗਤ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਦਰਸ਼ਨ ਅਗੇ ਸਾਹਿਤ ਗੁਰਦਾਸਪੁਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਕਿ ਗੁਰਦਾਸਪੁਰ ਪੁਲਿਸ ਨੇ ਜਿਹੜਾ ਹੈਗਾ ਬੀਐਸਰ ਦੇ ਸਹਿਯੋਗ ਦੇ ਨਾਲ 2 ਕਿਲੋ 80 ਗ੍ਰਾਮ ਜਿਹੜਾ ਹੈਰੋਇਨ ਹੈ ਉਹ ਕਲਾਨੋਬ ਤੋਂ ਬਰਾਮਦ ਕੀਤੀ ਇਹਦੇ ਵਿੱਚ ਸਾਡੇ ਡੀਐਸਪੀ ਕਲਾਨੋਬ ਅਲੋਂਗ ਵਿਦ ਟੀਮ ਨੇ ਕਾਫੀ ਚੰਗਾ ਕੰਮ ਕੀਤਾ ਹੈ ਇਹਨਾਂ ਨੇ ਜਿਹੜਾ ਹੈਗਾ ਗੋਸ਼ਾਲਾ ਦੇ ਨੇੜੇ ਕਲਾਨੌਰ ਦੇ ਵਿਕੇ ਇਹਨਾਂ ਨੂੰ ਦੋ ਵਿਅਕਤੀਆਂ ਨੂੰ ਬਾਉਂਡ ਅਪ ਕੀਤਾ ਜਿਨ੍ਹਾਂ ਦਾ ਨਾਮ ਇੱਕ ਦਾ ਨਾਮ ਨਵਜੋਤ ਸਨਫ ਮੋਨ ਸਿੰਘ ਪਿੰਡ ਬੱਲੂਵਾਲ ਕਣਿਆ ਕੇ ਬੰਗਰ ਬਟਾਲੇ ਦਾ ਰਹਿਣ ਵਾਲਾ ਦੂਜਾ ਜਿਹੜਾ ਬੰਦਾ ਹੈ ਗੁਰਪ੍ਰੀਤ ਲਵਸਮਰਨ ਸਨਫ ਸਰਜੀਤ ਸਿੰਘ ਪਿੰਡ ਖੋਖਰ ਕਣਿਆ ਦੇ ਬੰਗਰ ਦਾ ਰਹਿਣ ਵਾਲਾ ਇਹਨਾਂ ਦੋਨਾਂ ਤੋਂ ਪੁਲਿਸਨ ਚ 2 ਕਿਲੋ 80 ਗ੍ਰਾਮ ਤਰੇ ਹੀ ਵਾਇਨਾ ਉਹ ਬੰਦ ਕੀਤੀ ਦੀ ਲਗਾਤਾਰ ਜਿਹੜੀ ਹੈ ਦੀ ਮਾਨਯੋਗ ਸੀਐਮ ਸਾਹਿਬ ਦੇ ਨਿਰਦੇਸ਼ਨ ਇਹ ਦੀ ਜੀ ਡੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ੇ ਤਹਿਤ ਹੈਗਾ ਗੁਰਦਾਸਪੁਰ ਪੁਲਿਸ ਲਗਾਤਾਰ ਜਿਹੜਾ ਹੈਗਾ ਨਸ਼ੇ ਦੇ ਕਲੱਬ ਜਿਹੜੀ ਹੈਗੀ ਕਾਰਵਾਈ ਕਰ ਰਹੀ ਹੈਗੀ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਤੇ ਇੱਕ ਐਫਆਈਆਰ ਨੰਬਰ 156 ਜਿਹੜੀ ਹੈਗੀ 21ਸੀ ਐਨਡੀਪੀਐਸ ਐਕਟ ਜਿਹੜੀ ਹੈਗੀ ਦਰਜ ਕੀਤੀ ਹੈਗੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਅੱਜ ਇਹਨਾਂ ਨੂੰ ਕੁੱਝ ਪੇਸ਼ ਕੀਤਾ ਜਾਏਗਾ ਐਂਡ ਇਹਦੀ ਫਰਦਰ ਇੰਟੈਰੋਗੇਸ਼ਨ ਕਰਕੇ ਜਿਹੜਾ ਬੈਕਗ੍ਰਾਉਂਡ ਆ ਫੋਰਵਰਡ ਲਿੰਕ ਹੈ ਉਹਨਾਂ ਦੀ ਜਾਂਚ ਜਿਹੜੀ ਕੀਤੀ ਜਾਵੇਗੀ

एज ऑफ नाउ इना दे जड़ा प्रीवियस बैकग्राउंड क्रिमिनल बैकग्राउंड चेक की तक अले तक इना तो कोई भी जड़ा क्रिमिनल हिस्ट्री ना भी नहीं पाएगी ये लोफ ने तो हां मुझे ये पिंड दे हैगे दोस्त है दोनों कनिया के बंगल दे मेंना कंसाइनमेंट सीट पर की अर्जी जी बड़े के जड़ा स्मॉल है रिसीव कर ਕਿ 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 ਕਿ